ਸਹੁਰਾ ਮੇਰਾ ਖੁਦ, ਸਹੁਰੇ ਨੇ ਵੀ ਮੇਰਾ ਪਿੱਛਾ ਤੱਕਿਆ ਮੇਰਾ, ਬਾਹਰ ਖੜਕਾਇਆ ਕਰਨ, ਉਹ ਗੇਟ ਖੜਕਾਇਆ ਕਰਨ ਆ ਕੇ ਰਾਤ ਨੂੰ, ਕਿਹਾ ਕਰਨਾ ਗੇਟ ਖੋਲ।
ਹੂੰ ਹੂੰ
ਜੇ ਮੈਂ ਨਾ ਗੇਟ ਖੋਲਦੀ ਫਿਰ ਕਹਿੰਦੇ ਜੀ ਇਹਦੇ ਤਾਂ ਅੰਦਰ ਬੰਦਾ ਆ ਗਿਆ, ਤਾਂ ਨਹੀਂ ਗੇਟ ਖੋਲਦੀ।
ਹੂੰ ਹੂੰ
ਮੈਂ ਬਹੁਤ ਝੱਲੀਆਂ ਨੇ।
ਕਿ ਤੁਸੀਂ ਇੱਕ ਪਿਆਰ ਦੇ ਕੋਲੋਂ ਵਾਂਝੇ ਰਹੇ ਹੋ ਆਪਦੇ ਭੈਣਾਂ ਭਰਾਵਾਂ ਦੇ ਪਿਆਰ ਕੋਲੋਂ।
ਮੈਨੂੰ ਹਾਂ, ਮੈਨੂੰ ਭੈਣ ਭਾਈਆਂ ਦਾ ਪਿਆਰ ਨਹੀਂ ਮਿਲਿਆ, ਨਾ ਮੈਨੂੰ ਮਾਂ ਦਾ ਪਿਆਰ ਮਿਲਿਆ, ਨਾ ਮੈਨੂੰ ਭੈਣ ਭਾਈਆਂ ਦਾ ਮਿਲਿਆ। ਫਿਰ ਮੈਂ ਉਦੋਂ ਬਾਅਦ ਮੈਂ ਵਿਆਹ ਤੀ ਜਦ ਮੈਨੂੰ ਮੇਰੇ ਆਦਮੀ ਦਾ ਪਿਆਰ, ਗੋਹਾ ਸਿੱਟਣ ਵਗ ਜਾਂਦੀ ਤੇ ਦੋ ਘਰਾਂ ਤਿੰਨ ਘਰਾਂ ਦਾ ਗੋਹਾ ਸਿੱਟ ਕੇ ਆ ਕੇ ਫਿਰ ਮੈਂ ਰੋਟੀ ਖਾ ਕੇ ਤੇ ਫਿਰ ਮੈਂ ਜਿਵੇਂ ਕੋਈ ਕਣਕ ਦੀ ਵਾਢੀ ਹੁੰਦੀ ਕਣਕ ਵੱਢਣ ਵਗ ਜਾਂਦੀ ਤੀ, ਜੇ ਨਰਮਾ ਚੁਗਣ ਵਾਲਾ ਨਰਮਾ ਚੁਗਣ, ਮਿਰਚਾਂ ਵੀ ਤੋੜੀਆਂ, ਨਰਮਾ ਚੁਗਾ ਵੀ ਆ, ਗੁੱਡਿਆ ਵੀ ਹੈਗਾ ਵੀ, ਪਰ ਮੈਨੂੰ ਮੇਰੀ ਮਾਂ ਦਾ ਪਿਆਰ ਨਹੀਂ ਮਿਲਿਆ, ਅੱਜ ਤੱਕ ਨਹੀਂ ਮਿਲਿਆ।
ਹੂੰ ਹੂੰ
ਅਸੀਂ ਤਿੰਨ ਭੈਣ ਭਾਈਆਂ ਗੇ, ਤਿੰਨੇ ਭੈਣ ਭਾਈਆਂ ਨੇ ਅਸੀਂ ਆਪ 'ਚ ਰਲ ਕੇ ਕਦੇ ਦੁੱਖ ਸੁੱਖ ਨਹੀਂ ਅਸੀਂ ਨੇ ਸਾਂਝਾ ਕਰਿਆ।
ਹੂੰ।
ਵੀ ਲੋਕਾਂ ਦੇ ਭੈਣ ਭਾਈਆਂ ਨੂੰ ਮੈਂ ਦੇਖਦੀ ਆਂਗੀ, ਭੈਣਾਂ ਨੂੰ ਦੇਖਦੀ ਹਾਂ, ਭੈਣਾਂ ਸਾਹੀ ਜਿਉਂਦੀਆਂ ਹੁੰਦੀਆਂ ਨੇ, ਪਰ ਪਤਾ ਨਹੀਂ ਮੇਰੀ ਭੈਣ ਦੇ ਅੰਦਰ ਦਿਲ 'ਚ ਤਾਂ ਪਿਆਰ ਹੈ ਹੀ ਗਿਆ ਵੀ।